Channel The RN News ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਕਹਿੰਦੇ ਹਨ ਕਿ ਹਾਲਾਤ ਇਨਸਾਨ ਨੂੰ ਬਦ ਤੋਂ ਬਦਤਰ ਬਣਾ ਦਿੰਦੇ ਨੇ, ਕਿੱਥੋਂ ਤੱਕ ਕਿੱਥੋਂ ਪਹੁੰਚਾ ਦਿੰਦੇ ਨੇ। ਇਸੇ ਤਰ੍ਹਾਂ ਦਾ ਹੀ ਇੱਕ ਤੁਹਾਨੂੰ ਅੱਜ ਮੰਜ਼ਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਕਿਉਂਕਿ 2024 ਲੋਕ ਸਭਾ ਦੀਆਂ ਚੋਣਾਂ ਦਾ ਅਖਾੜਾ ਭਖ ਚੁੱਕਾ ਹੈ, ਜਿੱਥੇ ਲੀਡਰ ਘਰ ਘਰ ਜਾ ਕੇ ਵੱਡੇ ਵੱਡੇ ਦਾਅਵੇ ਕਰ ਰਹੇ ਹਨ। ਹੁਣ ਆ ਕੇ ਲੋਕਾਂ ਨੂੰ ਕਹਿ ਰਹੇ ਹਨ ਕਿ ਅਸੀਂ ਲੋਕਾਂ ਦੀ ਮਦਦ ਕਰਦੇ ਹਾਂ, ਪਰ ਤੁਹਾਨੂੰ ਅਜਿਹਾ ਪਰਿਵਾਰ, ਅਜਿਹਾ ਘਰ ਇੱਕ ਵਿਖਾ ਰਹੇ ਹਾਂ। ਬਟਾਲਾ ਦੇ ਗਾਂਧੀ ਨਗਰ ਕੈਂਪ 'ਚ ਖੜ੍ਹੇ ਹਾਂ ਅਸੀਂ, ਜਿੱਥੇ ਇੱਕ ਬਜ਼ੁਰਗ ਮਾਤਾ ਤੇ ਉਹਨਾਂ ਦਾ ਬੇਟਾ ਜਿਹੜਾ ਕਿ ਥੋੜ੍ਹਾ, ਕਹਿੰਦੇ ਨੇ ਕਿ ਉਹ ਮਤਲਬ ਅਬਨੋਰਮਲ ਹੈ, ਉਹਨਾਂ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਉਹਨਾਂ ਦੇ ਹਾਲਾਤ, ਘਰ ਦੀ ਛੱਤ ਡਿੱਗ ਚੁੱਕੀ ਹੈ, ਖਾਣ ਦੇ ਮਾਂਦੇ ਪਏ ਹਨ ਔਰ ਨਾ ਹੀ ਇੱਥੇ ਬਹਿਣ ਨੂੰ ਜਗ੍ਹਾ ਆ, ਨਾ ਹੀ ਖਲੋਣ ਨੂੰ ਜਗ੍ਹਾ ਆ। ਔਰ ਕਿਸੇ ਵੀ ਸਰਕਾਰ ਨੇ ਅੱਜ ਤੱਕ ਇਹਨਾਂ ਦੀ ਬਾਤ ਨਹੀਂ ਪੁੱਛੀ, ਕਿਸੇ ਵੀ ਲੀਡਰ ਨੇ। ਜੇ ਗੱਲ ਕਰੀਏ ਤਾਂ ਬਟਾਲਾ ਦੇ ਵਿੱਚ ਲੀਡਰਾਂ ਦੀ ਇੰਨੀ ਕੁ ਭਰਮਾਰ ਹੈ, ਘਰ ਘਰ ਜਾ ਕੇ ਉਹ ਆਪਣੇ ਚੋਣ ਪ੍ਰਚਾਰ ਪੈਂਪਲੇਟਾਂ 'ਤੇ ਔਰ ਬੋਰਡਾਂ 'ਤੇ ਇੰਨਾ ਕੁ ਪੈਸਾ ਖਰਚ ਕਰ ਰਹੇ ਹਨ, ਗੱਡੀਆਂ ਇੰਨੀਆਂ ਘੁੰਮ ਰਹੀਆਂ ਹਨ ਚੋਣ ਪ੍ਰਚਾਰ ਦੇ ਲਈ, ਪਰ ਕਿਸੇ ਵੀ ਲੀਡਰ ਨੇ ਇੱਥੇ ਆ ਕੇ ਇਹਨਾਂ ਦੀ ਸਾਰ ਨਹੀਂ ਲਈ। ਔਰ ਇਹ ਬਜ਼ੁਰਗ ਮਾਤਾ ਦੇਖੋ, ਮਿੱਟੀ ਦੇ ਢੇਰ ਦੇ ਉੱਪਰ ਇੱਕ ਟੁੱਟਾ ਹੋਇਆ ਤਖਤਪੋਸ਼ ਡਾਹ ਕੇ ਮਾਂ ਪੁੱਤ ਬੈਠੇ ਨੇ, ਪਰ ਅੱਜ ਤੱਕ ਕਿਸੇ ਨੇ ਵੀ, ਕਿਸੇ ਧਨਾਢ ਨੇ, ਕਿਸੇ ਲੀਡਰ ਨੇ ਇਹਨਾਂ ਦੀ ਸਾਰ ਨਹੀਂ ਲਈ ਆ ਕੇ। ਸਰਕਾਰਾਂ ਕਹਿੰਦੀਆਂ ਹਨ ਕਿ ਅਸੀਂ ਗਰੀਬਾਂ ਨੂੰ ਪੱਕੇ ਘਰ ਬਣਾ ਕੇ ਦੇ ਰਹੇ ਹਾਂ, ਇਹਨਾਂ ਦੀ ਹੈਲਪ ਕਰ ਰਹੇ ਹਨ, ਪਰ ਕਿੱਥੇ ਨੇ ਉਹ ਘਰ, ਕਿੰਨਾ ਤੱਕ ਜਾ ਰਹੇ ਨੇ? ਆਓ ਮਾਤਾ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਉਹਨਾਂ ਦੇ ਕੋਲ ਕੋਈ ਹੈਲਪ ਲਈ ਪਹੁੰਚਿਆ ਜਾਂ ਨਹੀਂ ਪਹੁੰਚਿਆ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਸੀਤਾ ਦੇਵੀ ਜੀ।
ਤੇ ਇਹ ਕਿੱਥੋਂ ਦਾ ਹੈ, ਕਿੱਥੋਂ ਦਾ ਏਰੀਆ ਹੈ, ਦੱਸੋ ਜਰਾ।
ਇਹ ਗਾਂਧੀ ਨਗਰ ਕੈਂਪ।
ਤੇ ਤੁਹਾਡੇ ਪਤੀ ਦਾ ਕੀ ਨਾਂ ਹੈ ਤੇ ਉਹ ਕਿੱਥੇ ਨੇ?
ਉਹਨਾਂ ਦਾ ਹੰਸਰਾਜ ਹੀ ਨਾਂ ਉਹਨਾਂ ਦਾ। ਉਹਨਾਂ ਦੀ ਡੈਥ ਹੋ ਚੁੱਕੀ ਆ, 12-13 ਸਾਲ ਹੋ ਗਏ ਉਹਨਾਂ ਦੀ ਡੈਥ ਹੋ ਗਈ। ਇਹ 12-13 ਸਾਲ ਹੀ ਹੋ ਗਿਆ। ਮੇਰਾ ਕਾਕਾ ਮੈਂਟਲ ਏ, ਕੋਈ ਕੰਮ ਨਹੀਂ ਕਰਦਾ, ਕੋਈ ਕੁਛ ਨਹੀਂ। ਨੰਗੀ ਛੱਤ ਹੁੰਦੀ ਹੈ, ਠੰਡ 'ਚ ਵੀ 12 ਮਹੀਨੇ 30 ਦਿਨ ਇਸ ਤਰ੍ਹਾਂ ਰਹਿੰਦਾ, ਨਾ ਨਹਾਉਂਦਾ, ਨਾ ਧੋਂਦਾ, ਨਾ ਕਿਸੇ ਨੇ ਮੇਰੇ ਬੱਚੇ ਦਾ ਇਲਾਜ ਕਰਾਇਆ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ।
ਮਾਤਾ ਜੀ, ਜਿਵੇਂ ਕਿ ਤੁਹਾਡੇ ਗਾਂਧੀ ਨਗਰ ਕੈਂਪ ਦੇ ਵਿੱਚ ਬਹੁਤ ਸਾਰੇ ਲੀਡਰ ਆ ਰਹੇ ਇਹਨਾਂ ਦਿਨਾਂ ਦੇ ਵਿੱਚ, ਵੋਟਾਂ ਦੇ ਵਿੱਚ, ਕੀ ਤੁਹਾਡੇ ਕੋਲ ਕਿਸੇ ਨੇ ਆ ਕੇ ਸਾਰ ਨਹੀਂ ਪੁੱਛੀ ਕਿ ਤੁਹਾਡੀ ਛੱਤ ਡਿੱਗ ਚੁੱਕੀ ਆ, ਤੁਸੀਂ ਕਿੱਦਾਂ ਗੁਜ਼ਾਰਾ ਕਰ ਰਹੇ ਹੋ? ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਵਾਰੀ ਕਹੀ, ਮੇਰੀ ਕਿਸੇ ਨੇ ਗੱਲ ਨਹੀਂ ਮੰਨੀ, ਕਿਸੇ ਨੇ ਬਾਤ ਨਹੀਂ ਪੁੱਛੀ। ਮੈਂ ਬੜੀ ਦੁਖੀ ਹੋ ਗਈ ਹਾਂ, ਕਿਸੇ ਨੇ ਸਾਰ ਨਹੀਂ ਲਈ ਮੇਰੀ।
ਮੈਂ ਇਸ ਤਰ੍ਹਾਂ ਹੀ ਇਹਨਾਂ ਨੂੰ ਵੋਟਾਂ ਪਾਉਂਦੀ ਰਹੀ, ਸਾਰਾ ਕੁਝ ਕਰਦੀ ਰਹੀ। ਮੇਰਾ ਕਿਸੇ ਨੇ ਪੁੱਛਿਆ ਹੀ ਨਹੀਂ ਕਿ ਤੂੰ ਦੁਖੀ ਆ ਕਿ ਚਾਹੇ ਕੀ ਹੈ, ਚਾਹੇ ਕੀ ਗੱਲ ਹੈ, ਕੀ ਬਾਤ ਹੈ। ਐਡੀ ਵੱਡੀ ਮੇਰੀ ਮਜਬੂਰੀ, ਮੇਰੀ ਐਡੀ ਵੱਡੀ ਪ੍ਰੋਬਲਮ ਹੈ। ਮੇਰਾ ਬੱਚਾ ਬਿਮਾਰ ਹੈ, 12-13 ਸਾਲ, ਮੈਂ ਇਹਨੂੰ ਕਾਹਦੇ ਨਾਲ ਵਿਖਾਵਾਂ, ਮੈਂ ਕਿੱਦਾਂ ਘਰ ਬਣਾਵਾਂ, ਮੈਂ ਰੋਟੀ ਕਿਸ ਤਰ੍ਹਾਂ ਇੱਕ ਟਾਈਮ ਆਪਣਾ ਟਾਈਮ ਪਾਸ ਕਰਨੀ ਪਈ ਹੈ, ਕਿੱਥੋਂ ਰੋਟੀ ਖਾਵਾਂ ਕਿ ਮੈਂ ਕਿਰਾਏ ਕਿੱਥੋਂ 2-2, 3-3 ਹਜ਼ਾਰ ਦੇਵਾਂ।
ਮਾਤਾ ਜੀ, ਵੈਸੇ ਤੁਸੀਂ ਕੀ ਕੰਮ ਕਾਰ ਕਰਦੇ ਹੋ?
ਪੁੱਤ, ਮੈਂ ਲੋਕਾਂ ਦੀਆਂ ਸਫਾਈਆਂ ਸਫੂਈਆਂ ਹੀ, ਘਰ ਦਾ ਲੋਕਾਂ ਦਾ ਲੱਭ ਜੇ ਤੇ ਮੈਂ ਉਹ ਕਰ ਕੁਰ ਲੈਂਦੀ ਹਾਂ।
ਕੀ ਕਹਿਣਾ ਚਾਹੁੰਦੇ ਹੋ ਸਮੇਂ ਦੀਆਂ ਸਰਕਾਰਾਂ ਨੂੰ ਤੁਸੀਂ ਕਿ ਇਹ ਕੀ ਚਾਹੁੰਦੇ ਕੀ ਹੋ ਤੁਸੀਂ?
ਪੁੱਤ, ਮੇਰੀ ਇਹੋ ਹੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਮੇਰਾ ਘਰ ਬਣਾ ਦਿਓ, ਮੈਂ ਆਪਣੇ ਘਰ ਆ ਜਾਂ, ਮੈਨੂੰ ਕਿਰਾਇਆਂ ਤੋਂ ਬਚਾ ਦਿਓ। ਮੈਂ ਕਿਰਾਏ ਦੇਵਾਂ ਕਿ ਮੈਂ ਰੋਟੀ ਖਾਵਾਂ? ਮੇਰਾ ਬੱਚਾ ਵੀ ਬਿਮਾਰ ਹੈ, ਇਹਦਾ ਇਲਾਜ ਹੋ ਜੇ, ਮੈਂ ਆਪਣੇ ਘਰ ਵੜ ਜਾਂ। ਧੀਏ, ਮੈਨੂੰ ਘਰ ਵਾੜੋ ਆਪਣੇ।
ਇਹ ਤੁਸੀਂ ਕਿੱਥੇ ਸੌਂਦੇ ਹੋ? ਕਿੱਦਾਂ ਇੱਥੇ ਗੁਜ਼ਾਰਾ ਕਰਦੇ ਹੋ?
ਧੀਏ, ਮੈਂ ਕਿਰਾਏ ਤੇ ਬਾਹਰ ਰਹਿੰਦੀ, ਕਦੀ ਮੈਂ ਇੱਥੇ ਪਕਾਨੀ, ਕਦੀ ਇੱਥੇ ਮੈਂ ਦਿੰਨੀ, ਕਦੀ ਬੱਦਲ ਕਨੀ ਆ ਜਾਂਦਾ, ਕਦੀ ਮੈਂ ਗਾਂਹ, ਕਦੀ ਪਛਾਂਹ, ਕਿਰਾਇਆਂ ਤੇ ਕਦੀ ਮੈਂ ਕਦੀ ਕਿਤੇ ਆ। ਹੁਣ ਵੀ ਰੋਟੀ ਲੈ ਕੇ ਆਈ, ਇਹਦੀ ਚਾਹ ਲੈ ਕੇ ਆਈ।
ਇਹ ਜਿਹੜਾ ਤੁਹਾਡਾ ਬੱਚਾ ਆ, ਇਹ ਕਿੱਥੇ ਰਹਿੰਦਾ ਹੈ?
ਇਹ ਲੋਕਾਂ ਨੇ ਮੱਤ ਮਾਰ ਛੱਡੀ ਇਹਨਾਂ ਨੇ, ਲੋਕਾਂ ਨੇ ਕੰਮ ਕਰਾ ਕਰਾ ਕੇ ਫਰੀ ਦੇ ਲੋਕਾਂ ਨੇ ਮੇਰੇ ਬੱਚੇ।
ਇਹ ਕਿੱਥੇ ਰਹਿੰਦਾ ਆ?
ਇਹ ਇੱਥੇ ਹੀ ਸੌਂਦਾ ਮੈਡਮ ਜੀ, ਇੱਥੇ ਹੀ ਸੌਂਦਾ।
ਇਹ ਤੁਸੀਂ ਵੇਖ ਸਕਦੇ ਹੋ ਕਿ ਮਾਤਾ ਨੇ ਰੋ ਰੋ ਕੇ ਆਪਣੀ ਹਾਲਾਤ ਬਿਆਨ ਕੀਤੇ ਨੇ ਔਰ ਇਹ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਆ ਕਿ ਇਹ ਮੇਰਾ ਬੱਚਾ ਜੋ ਹੈ ਥੋੜ੍ਹਾ ਦਿਮਾਗ ਤੋਂ ਹਲਕਾ ਆ ਤੇ ਇਹ ਇੱਥੇ ਹੀ ਸੌਂਦਾ ਹੈ। ਤੁਸੀਂ ਵੇਖ ਸਕਦੇ ਹੋ ਕਿ ਇਹ ਬੱਚਾ ਕਿਵੇਂ ਸੌਂਦਾ ਹੋਏਗਾ। ਟੁੱਟੀ ਛੱਤ ਆ, ਥੋੜ੍ਹੇ ਜਿਹੇ ਬਾਲੇ ਇੱਕ ਸਾਈਡ ਤੇ ਖੜ੍ਹੇ ਨੇ, ਉਹਨਾਂ ਦੇ ਸਹਾਰੇ ਹੀ ਸੌਂਦਾ ਆ। ਹੁਣ ਮੈਂ ਇੱਥੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਤਾਂ ਜ਼ਰੂਰ ਅਪੀਲ ਕਰਾਂਗੀ ਕਿ ਜਿੱਥੇ ਤੁਸੀਂ ਵੱਡੇ ਵੱਡੇ ਦਾਅਵੇ ਕਰਦੇ ਹੋ ਗਰੀਬਾਂ ਦੇ ਪੱਕੇ ਮਕਾਨ ਬਣਾਉਣ ਦੀ, ਉੱਥੇ ਇਹਨਾਂ ਵਰਗੇ ਅੱਜ ਵੋਟਾਂ ਦੇ ਵਿੱਚ ਤੁਸੀਂ ਹਰ ਕਿਸੇ ਦਾ ਦਰਵਾਜ਼ਾ ਖੜਕਾ ਰਹੇ ਹੋ। ਅੱਜ ਇਸ ਮਾਤਾ ਨੂੰ ਜ਼ਿਆਦਾ ਨਹੀਂ ਤਾਂ ਇਹਦੀ ਛੱਤ ਪਾ ਕੇ ਦਿਓ ਤਾਂ ਕਿ ਇਹ ਆਪਣੇ ਘਰ ਬਹਿ ਸਕੇ। ਦੂਸਰਾ, ਮੈਂ ਸਮਾਜ ਸੇਵੀ ਸੰਸਥਾਵਾਂ ਨੂੰ, ਉਹਨਾਂ ਵੀਰਾਂ ਭੈਣਾਂ ਨੂੰ ਜੋ ਗਰੀਬਾਂ ਦੇ ਹਮਦਰਦੀ ਨੇ ਔਰ ਗਰੀਬਾਂ ਦੇ ਨਾਲ ਆ ਕੇ ਖੜ੍ਹਦੇ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੀ ਕਿ ਵੀਰੇ, ਆਪਣੀ ਅਸੀਂ ਪੰਜਾਬ ਦੀ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਗਰੀਬੀ ਦੇ ਉਸ ਬੱਜਰ ਚੋਂ ਕੱਢ ਸਕੀਏ। ਸੋ ਬੇਨਤੀ ਕਰਾਂਗੀ, ਤੁਸੀਂ ਵੱਧ ਤੋਂ ਵੱਧ ਇਸ ਮਾਤਾ ਦੀ ਜਿੰਨੀ ਹੋ ਸਕੇ ਹੈਲਪ ਕਰੋ ਤਾਂ ਜੋ ਇਹਦਾ ਘਰ ਬਣ ਸਕੇ ਔਰ ਇਹ ਮਾਤਾ ਆਪਣੇ ਬੱਚੇ ਨੂੰ ਲੈ ਕੇ ਘਰ ਦੀ ਛੱਤ ਦੇ ਥੱਲੇ ਬੈਠ ਸਕੇ। ਦੂਸਰਾ, ਇਹ ਮਾਤਾ ਨੇ ਅਪੀਲ ਕੀਤੀ ਹੈ ਕਿ ਮੇਰਾ ਬੱਚਾ ਦਿਮਾਗ ਤੋਂ ਹੌਲਾ ਹੈ ਤੇ ਜੇ ਇਹਦੀ ਕੋਈ ਮਦਦ ਕਰ ਸਕੇ, ਇਹਦਾ ਕੋਈ ਇਲਾਜ ਕਰਵਾ ਸਕੇ ਤਾਂ ਉਹ ਵੀ ਜ਼ਰੂਰ ਕਰਿਓ। 12 ਤੋਂ 13 ਸਾਲ ਹੋ ਚੁੱਕੇ ਹਨ, ਮਾਤਾ ਜੀ ਨੇ ਇਹ ਗੱਲ ਦੱਸੀ ਹੈ ਕਿ ਸਾਡੀ ਕੋਈ ਬਾਤ ਨਹੀਂ ਪੁੱਛਦਾ। ਸੋ ਮੈਂ ਸਾਰੇ ਹੀ ਸਮਾਜ ਸੇਵੀ ਸੰਸਥਾਵਾਂ, ਲੀਡਰਾਂ ਨੂੰ ਬੇਨਤੀ ਕਰਾਂਗੀ ਕਿ ਵੱਧ ਤੋਂ ਵੱਧ ਇਸ ਮਾਤਾ ਦੀ ਮਦਦ ਕੀਤੀ ਜਾਏ ਤਾਂ ਕਿ ਕਹਿੰਦੇ ਆ ਗਰੀਬ ਦੀ ਕੀਤੀ ਹੋਈ ਮਦਦ ਕਿਤੇ ਨਾ ਕਿਤੇ ਥਾਏਂ ਪੈਂਦੀ ਆ। ਦੇਖਦੇ ਰਹੋ ਚੈਨਲ The RN News।